ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਨਵੇਂ ਤਰੀਕੇ ਦੀ kheer. ਇਹ kheer ਤੁਸੀਂ ਕਦੇ ਵੀ ਨਹੀਂ ਖਾਈ ਹੋਵੇਗੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਅਤੇ healthy ਹੈ। ਜੇ ਤੁਸੀਂ ਇਹ ਵੀਡੀਓ ਦੇਖ ਲਈ ਤਾਂ ਤੁਸੀਂ ਇਸ ਤਰੀਕੇ ਨਾਲ kheer ਬਣਾਇਆ ਕਰੋਗੇ, ਤੁਸੀਂ ਪੁਰਾਣੇ ਤਰੀਕੇ ਨੂੰ ਛੱਡ ਦੇਵੋਗੇ। ਇਹ kheer ਬਹੁਤ ਹੀ ਜ਼ਿਆਦਾ healthy ਹੋਣ ਦੇ ਨਾਲ ਨਾਲ ਟੇਸਟੀ ਵੀ ਹੈ। ਇਸ kheer ਨੂੰ ਅਸੀਂ ਕਿੱਦਾਂ ਬਣਾਉਣਾ, ਚਲੋ ਦੇਖਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇੱਕ ਕੱਪ ਚਾਵਲ ਚਾਹੀਦੇ ਨੇ। ਤੁਸੀਂ ਜਿਹੜੇ ਮਰਜ਼ੀ ਚਾਵਲ ਲੈ ਸਕਦੇ ਹੋ, ਮੈਂ ਇੱਥੇ ਸਿੰਪਲ ਚਾਵਲ ਲਏ ਨੇ। ਹੁਣ ਸਾਨੂੰ ਅੱਧੇ ਤੋਂ ਥੋੜ੍ਹਾ ਕੱਪ ਸਾਨੂੰ ਸ਼ੱਕਰ ਦਾ ਚਾਹੀਦਾ। ਮੈਂ ਇੱਥੇ ਸ਼ੱਕਰ ਲਈ ਹੈ, ਤੁਸੀਂ ਚੀਨੀ ਵੀ ਲੈ ਸਕਦੇ ਹੋ। ਹੁਣ ਸਾਨੂੰ ਇੱਕ ਕੱਪ ਗਾਜਰ ਚਾਹੀਦੀ ਹੈ। ਗਾਜਰ ਅਸੀਂ ਕੱਦੂਕਸ ਕਰ ਲਈ ਹੈ। ਹੁਣ ਸਾਨੂੰ ਡਰਾਈ ਫਰੂਟਸ ਚਾਹੀਦੇ ਨੇ। ਮੈਂ ਇੱਥੇ ਇਹ ਡਰਾਈ ਫਰੂਟਸ ਲਏ ਨੇ। ਮੈਂ ਇਹਦੇ ਵਿੱਚ ਦੋ ਹਰੀਆਂ ਇਲਾਇਚੀਆਂ ਪਾਈਆਂ ਨੇ, ਥੋੜ੍ਹੇ ਜਿਹੇ ਕਾਜੂ ਲਏ ਨੇ, ਥੋੜ੍ਹੀ ਜਿਹੀ ਕਿਸ਼ਮਿਸ਼, ਥੋੜ੍ਹੇ ਜਿਹੇ ਬਦਾਮ ਅਤੇ ਥੋੜ੍ਹੇ ਜਿਹੇ ਮਗਜ਼ ਲਏ ਨੇ। ਇਹਨਾਂ ਨਾਲ kheer ਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਜਿਹੜੇ ਮਰਜ਼ੀ ਡਰਾਈ ਫਰੂਟਸ ਪਾ ਸਕਦੇ ਹੋ। ਇਹ ਸਭ ਚੀਜ਼ਾਂ ਲੈਣ ਤੋਂ ਬਾਅਦ ਅਸੀਂ ਚਾਵਲਾਂ ਨੂੰ ਚੰਗੀ ਤਰੀਕੇ ਨਾਲ ਧੋ ਲਵਾਂਗੇ। ਹੁਣ ਅਸੀਂ ਇੱਕ ਬਾਊਲ ਲੈਣਾ, ਬਾਊਲ ਦੇ ਵਿੱਚ ਅਸੀਂ ਪਾਣੀ ਪਾ ਲੈਣਾ ਅਤੇ ਇਸ ਦੇ ਵਿੱਚ ਅਸੀਂ ਚਾਵਲ ਧੋਣ ਲਈ ਪਾ ਦੇਵਾਂਗੇ। ਇਹਨਾਂ ਨੂੰ ਅਸੀਂ ਦੋ ਤਿੰਨ ਪਾਣੀਆਂ ਵਿੱਚ ਚੰਗੀ ਤਰੀਕੇ ਨਾਲ ਧੋ ਲੈਣਾ। ਇਹਨਾਂ ਨੂੰ ਧੋ ਕੇ ਅਸੀਂ ਕੁੱਕਰ ਵਿੱਚ ਇੱਕ ਸੀਟੀ ਲਵਾ ਲੈਣੀ ਹੈ। ਹੁਣ ਅਸੀਂ ਗੈਸ ਔਨ ਕਰਕੇ ਫਰਾਈ ਪੈਨ ਰੱਖ ਲੈਣਾ। ਫਰਾਈ ਪੈਨ ਵਿੱਚ ਅਸੀਂ ਇੱਕ ਗਿਲਾਸ ਦੁੱਧ ਦਾ ਪਾਉਣਾ। ਦੁੱਧ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਵਾਂਗੇ। ਜਦੋਂ ਦੁੱਧ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਐਡ ਕਰ ਦੇਵਾਂਗੇ। ਦੁੱਧ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਕੱਦੂਕਸ ਕੀਤੀ ਹੋਈ ਗਾਜਰ ਐਡ ਕਰ ਦੇਵਾਂਗੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ। ਇਹ ਮੈਂ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤੀਆਂ ਨੇ। ਹੁਣ ਅਸੀਂ ਇਹਨਾਂ ਨੂੰ ਉਬਾਲਣ ਲਈ ਰੱਖ ਦੇਵਾਂਗੇ। ਇਸ ਨੂੰ ਛੇਤੀ ਉਬਾਲਣ ਲਈ ਅਸੀਂ ਥੋੜ੍ਹੀ ਦੇਰ ਲਈ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਇਹਨੂੰ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਦੁੱਧ ਉਬਲ ਰਿਹਾ ਹੈ, ਗਾਜਰਾਂ ਚੰਗੀ ਤਰੀਕੇ ਨਾਲ ਰਿੱਝ ਚੁੱਕੀਆਂ ਨੇ। ਹਾਲੇ ਅਸੀਂ ਦੋ ਤਿੰਨ ਉਬਾਲੀਆਂ ਇਹਨੂੰ ਹੋਰ ਦੇਣੀਆਂ ਨੇ। ਇਸ ਤਰ੍ਹਾਂ ਅਸੀਂ ਗਾਜਰਾਂ ਨੂੰ ਦੁੱਧ ਵਿੱਚ ਪਕਾ ਲੈਣਾ ਚੰਗੀ ਤਰੀਕੇ ਨਾਲ। ਗਾਜਰਾਂ ਨੂੰ ਅਸੀਂ ਉਦੋਂ ਤੱਕ ਉਬਾਲਣਾ ਜਦੋਂ ਤੱਕ ਦੁੱਧ ਦਾ ਕਲਰ ਹਲਕਾ ਗੁਲਾਬੀ ਨਾ ਹੋ ਜਾਵੇ।
ਤੁਸੀਂ ਦੇਖ ਸਕਦੇ ਹੋ ਦੁੱਧ ਦਾ ਕਲਰ ਹਲਕਾ ਗੁਲਾਬੀ ਹੋ ਚੁੱਕਿਆ। ਹੁਣ ਅਸੀਂ ਇਸ ਨੂੰ ਇੱਕ ਵਾਰ ਹੋਰ ਚੈੱਕ ਕਰ ਲਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਗਾਜਰਾਂ ਦੁੱਧ ਵਿੱਚ ਪੱਕ ਚੁੱਕੀਆਂ ਨੇ। ਹੁਣ ਅਸੀਂ ਬਣਾਏ ਹੋਏ ਚਾਵਲ ਇਹਦੇ ਵਿੱਚ ਐਡ ਕਰ ਦੇਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਚਾਵਲਾਂ ਨੂੰ ਮੈਂ ਇੱਕ ਸੀਟੀ ਲਵਾ ਦਿੱਤੀ ਸੀਗੀ। ਹੁਣ ਮੈਂ ਇਹਨਾਂ ਨੂੰ ਇਸ ਵਿੱਚ ਐਡ ਕਰ ਦੇਵਾਂਗੀ। ਇਸ ਤਰ੍ਹਾਂ ਅਸੀਂ ਇਹ ਸਾਰੇ ਚਾਵਲ ਇਹਦੇ ਵਿੱਚ ਐਡ ਕਰਕੇ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਇਹਨਾਂ ਨੂੰ। ਹੁਣ ਇਹ ਚੰਗੇ ਤਰੀਕੇ ਨਾਲ ਮਿਕਸ ਹੋ ਚੁੱਕੇ ਨੇ। ਹੁਣ ਅਸੀਂ ਇਸ ਨੂੰ ਥੋੜ੍ਹੇ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਇਹਨੂੰ ਚੈੱਕ ਕਰ ਲੈਣਾ। ਇਸ ਤਰ੍ਹਾਂ kheer ਚੰਗੇ ਤਰੀਕੇ ਨਾਲ ਰਿੱਝ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ kheer ਚੰਗੀ ਤਰੀਕੇ ਨਾਲ ਗਾੜ੍ਹੀ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਇਹਦੇ ਵਿੱਚ ਮੈਂ ਐਡ ਕਰ ਦਿੱਤਾ। ਹੁਣ ਅਸੀਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਇਹਦੇ ਵਿੱਚ ਚੀਨੀ ਵੀ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਸ਼ੱਕਰ ਪਾਈ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਇਸ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਡਰਾਈ ਫਰੂਟਸ ਐਡ ਕਰਨੇ ਨੇ। ਮੈਂ ਇੱਥੇ ਬਦਾਮਾਂ ਨੂੰ ਥੋੜ੍ਹਾ ਜਿਹਾ ਪੀਸ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਕਾਜੂ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਐਡ ਕਰ ਦੇਵਾਂਗੇ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਮਗਜ਼ ਐਡ ਕਰ ਦੇਵਾਂਗੇ। ਇਹ ਸਭ ਚੀਜ਼ਾਂ ਅਸੀਂ ਇਹਦੇ ਵਿੱਚ ਐਡ ਕਰ ਦਿੱਤੀਆਂ ਨੇ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਥੋੜ੍ਹੀ ਦੇਰ ਲਈ ਪਕਾ ਲੈਣਾ ਇਹਨੂੰ।
ਹੁਣ ਅਸੀਂ ਇਸ ਨੂੰ ਥੋੜ੍ਹੀ ਦੇਰ ਲਈ ਇੱਦਾਂ ਹੀ ਪਕਾਵਾਂਗੇ। ਟੇਸਟ ਨੂੰ ਹੋਰ ਵਧਾਉਣ ਲਈ ਅਸੀਂ ਇਹਦੇ ਵਿੱਚ ਦੋ ਹਰੀਆਂ ਇਲਾਇਚੀਆਂ ਨੂੰ ਕੁੱਟ ਕੇ ਪਾ ਦੇਵਾਂਗੇ। ਇਸ ਦੇ ਨਾਲ kheer ਦਾ ਟੇਸਟ ਬਹੁਤ ਹੀ ਜ਼ਿਆਦਾ ਵੱਧ ਜਾਊਗਾ ਅਤੇ kheer ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ। ਇਸ ਤਰ੍ਹਾਂ ਅਸੀਂ ਇਸ ਨੂੰ ਮਿਕਸ ਕਰ ਲੈਣਾ। kheer ਇੱਕਦਮ ਗਾੜ੍ਹੀ ਹੋ ਚੁੱਕੀ ਹੈ ਅਤੇ ਇਹ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਗੈਸ ਆਫ ਕਰ ਦੇਵਾਂਗੇ ਅਤੇ ਇਸ ਨੂੰ ਇੱਕ ਬਾਊਲ ਵਿੱਚ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਗਰਮਾ ਗਰਮ ਇਹ ਸਪੈਸ਼ਲ, healthy ਅਤੇ ਟੇਸਟੀ kheer ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਪੁਰਾਣੇ ਤਰੀਕੇ ਦੀ kheer ਨੂੰ ਛੱਡ ਕੇ ਇਸ ਨਵੇਂ ਤਰੀਕੇ ਦੀ kheer ਨੂੰ ਬਣਾਓ, ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਖਾਣ ਵਿੱਚ। ਟੇਸਟੀ ਦੇ ਨਾਲ ਨਾਲ ਇਹ healthy ਵੀ ਬਹੁਤ ਜ਼ਿਆਦਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ।